ਕੀ ਹਾਲ ਚਾਲ ਜੀ? ਠੀਕ ਠਾਕ ਹੋ ਸਾਰੇ? ਵੈਰੀ ਗੁੱਡ ਬਾਈ ਸ਼ਿਵਮਨਾਥ। ਜੇ ਊਂ ਨਹੀਂ ਸਿੱਟਿਆ ਗਿਆ ਤਾਂ ਹੁਣ ਇਸ ਕੰਮ ਤੇ ਆ ਜਾਓ। ਤੇ ਕੋਈ ਚੱਕਰ ਨਹੀਂ, ਜਿਵੇਂ ਤੂੰ ਆ ਤੇ ਉਵੇਂ ਮੈਂ ਆ। ਪਹਿਲਾਂ ਰਿਸਪੈਕਟ ਸੀਗੀ ਤੇਰੇ ਵਾਸਤੇ ਮਾੜੀ ਮੋਟੀ, ਤੇ ਹੁਣ ਜਮਾ ਹੀ ਨਹੀਂ। ਤੂੰ ਕਹਿੰਦੀ ਆ ਬਠਿੰਡੇ ਵਾਲੇ ਬਾਬੇ ਨੇ ਮੇਰਾ ਭਾਂਡਾ ਤਿਆਗਤਾ, ਤੇ ਸਾਗਰ ਜਸ਼ਨ ਵਰਗੇ ਤਾਂ ਮੇਰਾ ਹੱਦੋਂ ਵੱਧ ਪਿਆਰ ਕਰਦੇ ਆ, ਤੇਰਾ ਵਹਿਮ ਹੈ ਇਹ। ਦੂਜੇ ਨੰਬਰ ਤੇ ਤੂੰ ਇਹ ਗੱਲ ਕਹਿੰਦੀ ਵੀ ਮਲਕ ਬਾਬਾ ਮੇਰੇ ਨਾਂ ਤੇ ਠੱਗੀਆਂ ਚੋਰੀਆਂ ਮਾਰ ਕੇ 20-25 ਲੱਖ ਰੁਪਇਆ ਖਾ ਗਿਆ। ਪਹਿਲਾਂ ਤਾਂ ਤੂੰ ਸਾਡੇ ਸਤਿਕਾਰਯੋਗ ਭਾਈ ਮਨਪ੍ਰੀਤ ਸਿੰਘ ਖਾਲਸਾ ਨੂੰ ਐਡੀ ਵੱਡੀ ਗੱਲ ਕਹਿਤੀ ਵੀ ਮਹਾਰਾਜ ਨੇ ਬੱਚੇ ਨਾਲ ਕੁਛ ਕੀਤਾ, ਤਾਂ ਇੱਥੋਂ ਉਹ ਗੱਲ ਨਹੀਂ ਸਾਬਤ ਹੋਈ। ਤੂੰ ਆ ਠੱਗਣ ਸਭ ਤੋਂ ਵੱਡੀ। ਬੰਦੇ ਤੂੰ ਛੱਡ ਰੱਖੇ ਆ, ਆ ਜਿਹੜੇ ਸਕੈਨਰਾਂ ਤੇ ਪੈਸੇ ਪਾਉਂਦੇ ਤੇਰੇ ਹੀ ਬੰਦੇ ਆ ਇਹ। ਕਿਉਂ ਮੂੰਹ ਖੁਲਵਾਉਣਾ ਨਹੀਂ ਸੀ, ਮੈਂ ਖੋਲ੍ਹਣਾ ਨਹੀਂ ਸੀ, ਤੇ ਹੁਣ ਮੈਂ ਤੈਨੂੰ ਦੱਸ ਦਿੰਦਾ ਮੂੰਹ ਖੋਲ੍ਹਣ ਦਾ ਨਤੀਜਾ ਕੀ ਹੁੰਦਾ। ਇਹ ਤੇਰੇ ਹੀ ਬੰਦੇ ਆ ਸਾਰੇ। ਆ ਜਿਹੜਾ ਕੋਈ 2500 ਪਾਤਾ, ਕਿਸੇ ਨੇ 1500, ਕਿਸੇ ਨੇ 5000 ਲੋਕਾਂ ਦੇ ਸਕੈਨਰਾਂ 'ਚ, ਮੁੜ ਕੇ ਤੂੰ ਵੀਡੀਓ ਪਾ ਦਿੰਦੀ ਐ ਵੀ ਇਹ ਤਾਂ ਭਾਈ ਮੇਰੇ ਨਾਂ ਤੇ ਫਰਾਡ ਹੋ ਰਿਹਾ। ਤੂੰ ਕਰਾਉਣੀ ਐ, ਤੇਰੇ ਹੀ ਬੰਦੇ ਨੇ ਸਾਰੇ। ਦੂਜੇ ਨੰਬਰ ਤੇ ਜੇ ਮੈਂ ਠੱਗ ਆਂ ਤਾਂ ਤੂੰ ਵੀ ਠੱਗ ਆਂ, ਸਭ ਤੋਂ ਵੱਡੀ ਠੱਗ ਆਂ ਤੂੰ। ਬਸ ਮੇਰੇ ਵਰਗਾ ਸ਼ੋਅ ਹੋ ਜਾਂਦਾ, ਤੂੰ ਅੰਦਰ ਕੁਟੀਆ 'ਚ ਬਹਿ ਕੇ ਗੱਲੇ ਤੇ ਧਰਾ ਲੈਂਦੀ ਐ। ਠੀਕ ਆ ਨਾ ਗੱਲ? ਨਾ ਮੂੰਹ ਖੁਲ੍ਹਾ, ਵਧੀਆ ਰਹੇਂਗੀ। ਚੱਪਣ ਢਕੇ ਹੀ ਸੋਹਣਾ ਲੱਗਦਾ, ਤੇ ਜੇ ਉਹ ਖੁੱਲ੍ਹ ਜੇ ਨਾ ਤੇ ਫਿਰ ਬਹੁਤ ਭੈੜਾ ਹਸ਼ਰ ਹੁੰਦਾ। ਦੂਜੇ ਨੰਬਰ ਤੇ ਮੇਰਾ 20 ਲੱਖ ਰੁਪਏ ਤੈਨੂੰ ਸਾਬਤ ਕਰਨਾ ਪਊ। ਤੂੰ ਤੇਰਾ ਕੀ ਜਾਣਾ ਕੀ ਆ? ਤੂੰ ਤਾਂ ਭਾਈ ਮਾਰ ਕੇ ਤਾੜੀ ਕਹਿ ਦਿੰਦੀ ਆ ਵੀ ਅਸੀਂ ਤਾਂ ਭਾਈ ਸਾਥੋਂ ਤਾਂ ਗੱਲ ਸੁਣੀ ਸੁਣਾਈ ਆਈ ਸੀ, ਅਸੀਂ ਤਾਂ ਕਹਿ ਤਾ ਫਲਾਨਾ ਢਿਕੜਾ। ਕਿੱਥੇ 50,000 ਤੇ ਕਿੱਥੇ 20 ਲੱਖ। ਮੇਰੇ ਕੋਲੇ ਹੋਵੇ ਮੈਂ ਮਾਡਲ ਟਾਊਨ 'ਚ ਕੋਠੀ ਲੈ ਲਾਂ। ਕਿਰਾਏ ਦੇ ਘਰ ਤੇ ਮੈਂ ਬੈਠਾ ਤੇ ਮੇਰੇ ਕੋਲੇ 20 ਲੱਖ ਹੋਵੇ, ਮੈਂ ਤੇਰੇ ਵਰਗੀ ਕੋਲੇ ਵੀ ਨਹੀਂ ਆਉਂਦਾ। ਠੀਕ ਹੈ? ਕਪੂਰਥਲੇ ਦੀਵਾਨ ਲਵਾਇਆ, ਤੂੰ ਫ੍ਰੀ ਆ ਗਈ? ਮੇਰੇ ਕੋਲੇ ਵੀਡੀਓ ਪਈ ਹੈ ਦੀਵਾਨ ਦੀ। ਬੋਲ, ਮੈਂ ਜਿੰਨੇ ਵਾਰੀ ਤੇਰੇ ਡੇਰੇ, ਜਿੰਨੇ ਵਾਰੀ ਆਇਆ, ਮੈਂ ਫ੍ਰੀ ਆਇਆ ਤੇਰੇ ਕੋਲੇ? ਕਦੇ 10, ਕਦੇ 15, ਕਦੇ 20, ਕਦੇ 5। ਠੀਕ ਹੈ? ਬਹਾ ਕੁਛ ਕਰਾਉਣਾ ਸੀ, ਤੂੰ ਕਰਾਤਾ। ਠੀਕ ਹੈ ਗੱਲ? ਮੈਂ ਉਹਨਾਂ ਨੂੰ ਤਾਂ ਕੁਛ ਕਹਿੰਦਾ ਨਹੀਂ ਜਿਨ੍ਹਾਂ ਨੇ ਵੀਡੀਓ ਪਾਈ ਹੈ, ਕਿਉਂਕਿ ਉਹਨਾਂ ਦਾ ਪੇਸ਼ਾ, ਉਹਨਾਂ ਦਾ ਕੰਮ ਹੈ। ਠੀਕ ਹੈ ਗੱਲ? ਪਰ ਆ ਮੈਂ ਵੀ ਪਵਾਉਂਗਾ ਉਹਨਾਂ ਦਾ, ਮੈਂ ਉਹਨਾਂ ਕੋਲੇ ਜਾ ਕੇ ਪੋਡਕਾਸਟ ਵੀ ਕਰਨ ਲੱਗਿਆ। ਚਾਰ ਪੰਜ ਚੈਨਲਾਂ ਤੇ ਮੈਂ ਪੋਡਕਾਸਟ, ਮੈਂ ਤੇਰੇ ਸਾਰੇ ਚਿੱਠੇ ਖੋਲ੍ਹ ਦੇਣੇ ਆ ਪੂਰੇ ਕਲੀਨ। ਠੀਕ ਹੈ ਗੱਲ? ਜਦੋਂ ਕੋਈ ਰਿਸ਼ਤਾ ਨੇ ਰਾਤਾਂ ਨੇ ਫਕੀਰ ਫਕੀਰ ਦੇ ਰਾਜਾ ਦੇ ਵਿੱਚ ਆਉਣਾ ਨਾ ਤੂੰ, ਤੇ ਇਸ ਕੰਮ ਤੇ ਆ ਜਾ ਫਿਰ। ਠੀਕ ਹੈ ਗੱਲ? 20 ਲੱਖ ਰੁਪਇਆ ਮੇਰਾ ਸਾਬਤ ਕਰ, ਤੈਨੂੰ 40 ਦੂੰ, ਜੇ ਨਾ ਹੋਇਆ ਤਾਂ ਤੈਥੋਂ 30 ਲਊਂ। ਮੈਂ ਤੈਨੂੰ ਇੱਕ ਗੱਲ ਸਿੱਧੀ ਦੱਸਾਂ, ਤੂੰ ਕੱਲ੍ਹ ਬਾਬਾ ਬਣੀ ਆ, ਅਸੀਂ ਜਮਾਂਦਰੂ ਬਾਬੇ, ਸਾਡੇ ਨਾਂ ਅੱਗੋਂ ਬਾਬਾ ਕੌਣ ਹਟਾ ਦੂ? ਜਿਉਂਦਾ ਰਵੇ ਭਾਈ ਮਰਦਾਨਾ, ਜਿਹੜਾ ਸਾਨੂੰ ਐਡਾ ਵੱਡਾ ਅਹੁਦਾ ਦੇ ਕੇ ਗਿਆ ਬਾਬੇ ਦਾ। ਅਸੀਂ ਆ ਬਾਬੇ, ਕਟਾ ਵਢਾ ਕੇ ਬਾਬੇ ਨਹੀਂ ਬਣੇ ਅਸੀਂ। ਜੈ ਪੀਰਾਂ ਦੀ।